ਵੇਲੇ Sangrur ਸੀਟ ਦਾ ਇੰਨਾ ਚਰਚਾ ਦੇ ਵਿੱਚ ਰਹਿਣਾ ਕੀ ਕਾਰਨ ਉਸ ਦੇ ਮੰਨਦੇ ਹੋ ਤੁਸੀਂ?
Sangrur ਜਿਹੜਾ ਹੈਗਾ ਨਾ, ਹਮੇਸ਼ਾ ਸਰਕਾਰਾਂ ਦੇ ਨਾਲ ਨਹੀਂ ਭੁਗਤਦਾ ਰਿਹਾ।
ਜੀ, ਹੌਟ ਸੀਟ ਦੇ ਉੱਤੇ ਸਾਰੀਆਂ ਪਾਰਟੀਆਂ ਨੇ ਆਪਣੋ ਆਪਣੀ ਉਮੀਦਵਾਰੀ ਲਗਾਈ ਹੈ। ਇੱਥੇ ਚਰਚਾ ਦੇ ਵਿੱਚ ਰਹੇ Shiromani Akali Dal, ਜਿਨ੍ਹਾਂ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਢੀਂਡਸਾ ਪਰਿਵਾਰ ਦੀ ਇਸ ਵੇਲੇ ਥੋੜੀ ਅਣਬਣ ਨਜ਼ਰ ਆ ਰਹੀ ਹੈ।
ਸੁਖਦੇਵ ਸਿੰਘ ਢੀਂਡਸਾ ਹੋਣੀ ਜਿਹੜੇ ਨੇ ਸਰਪ੍ਰਸਤ ਨੇ Akali Dal ਦੇ, ਤੇ ਉਹਨਾਂ ਦੇ ਜਿਹੜੇ ਸੁਪੁੱਤਰ ਹੈਗੇ ਨੇ ਉਹ ਕੋਰ ਕਮੇਟੀ 'ਚ ਹੈਗੇ ਨੇ। ਹੁਣ ਦੋਨੋਂ ਪਾਸੇ ਵੀ ਗਹਿਮਾ ਗਹਿਮੀ ਹੈ, ਕੀ ਉਹਨਾਂ ਨੂੰ ਉੱਥੋਂ ਕੱਢਿਆ ਜਾਏਗਾ ਜਾਂ ਉਹ ਆਪ ਛੱਡ ਦੇਣਗੇ ਜਾਂ ਉਹ ਵਿੱਚ ਰਹਿਣਗੇ। ਹੁਣ ਇੱਥੇ ਯੂ ਟਰਨ ਦਾ ਤਾਂ ਇੱਥੇ ਮਾਮਲਾ ਬਣਦਾ ਨਹੀਂ ਹੈਗਾ, ਕਿਉਂਕਿ ਕਾਫੀ ਈਵਨ ਕਿ ਆਪਾਂ ਕਹੀਏ ਕਿ ਟਾਈਮ ਜਿਹੜਾ ਥੋੜਾ ਬਹੁਤ ਘੱਟ ਰਹਿ ਗਿਆ ਹੈ।
Sangrur ਦੀ ਸੀਟ ਦੇ ਉੱਤੇ ਖਹਿਰਾ ਸਾਹਿਬ ਦੀ ਪਰਫਾਰਮੈਂਸ ਦੀ ਗੱਲ ਕਰ ਲਈਏ, ਕਿਹੋ ਜਿਹੀ ਰਹਿ ਸਕਦੀ ਹੈ?
ਹਰਿਆਣੇ ਵਾਲੇ ਬੰਨਿਓ ਜੇ ਆਪਾਂ ਕਹੀਏ ਕਿ ਅੰਦਰ ਆ ਕੇ ਜਿਹੜਾ ਉਹ ਸਾਡਾ ਬੰਦਾ ਮਾਰ ਜਾਂਦੇ ਨੇ, ਇੱਕ ਕਿਸਾਨ ਮਾਰ ਜਾਂਦੇ ਨੇ, ਇਹ ਗੱਲ ਬਹੁਤ ਜ਼ਿਆਦਾ ਉੱਠ ਰਹੀ ਹੈਗੀ ਹੈ। ਉੱਥੇ aam aadmi ਪਾਰਟੀ ਦਾ ਫਿਰ ਫੇਲੀਅਰ ਹੈਗਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਸ਼ੁਭਦੀਪ ਸਿੰਘ ਦਾ, ਉਹਦੇ 'ਚ ਤੁਸੀਂ ਦੇਖੋ ਕਿ aam ਆਦਮੀ ਪਾਰਟੀ ਦਾ ਫੇਲੀਅਰ, ਤੇ ਕਿਤੇ ਨਾ ਕਿਤੇ ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਦੇ ਅਗੇਂਸਟ ਇਸ ਸੀਟ ਦੇ ਉੱਤੇ ਜਾਂਦੀਆਂ ਹੈਗੀਆਂ ਨੇ। ਸਿਮਰਨਜੀਤ ਸਿੰਘ ਮਾਨ ਹੋਣੀ ਜਿਹੜੇ ਟੱਕਰ ਦੇ ਪਾਉਣਗੇ, ਕਿਉਂਕਿ ਤੁਸੀਂ ਦੇਖੋ ਨਾ sukhpal singh khaira ਹੋਣੀ ਹੁਣ ਜਦੋਂ ਹੀ ਐਂਟਰੀ ਹੁੰਦੀ ਹੈ, ਗੱਲ ਉਹਨਾਂ ਨੇ NSA ਤੇ ਡਿਬਰੂਗੜ੍ਹ ਵਾਲੇ ਸਿੰਘਾਂ ਤੋਂ ਸ਼ੁਰੂ ਕੀਤੀ, ਸਿਮਰਨਜੀਤ ਸਿੰਘ ਮਾਨ ਵਾਲੀ ਲਾਈਨ, ਫਿਰ ਉਸ ਤੋਂ ਬਾਅਦ ਕਿਸਾਨਾਂ ਦੀ ਆ ਗਈ, ਫਿਰ ਉਸ ਤੋਂ ਬਾਅਦ ਜਿੰਨੇ ਵੀ ਮਸਲੇ ਹੈਗੇ ਆ, ਈਵਨ ਕਿ ਉਹ ਤਾਂ ਹਰੇਕ ਜਗ੍ਹਾ ਤੇ ਜਾ ਕੇ ਵੀ ਆਉਂਦੇ ਨੇ, ਭਾਵੇਂ ਕਿ ਉਹ ਕਾਂਗਰਸ ਤੋਂ ਨੇ, ਤਾਂ ਵੀ ਜਿਹੜਾ ਉਹਨਾਂ ਦਾ ਸਰਕਾਰ ਸਤਿਕਾਰ ਜਿਹੜਾ ਹੈਗਾ ਹੈ ਉਹ ਪੰਥਕ ਹਲਕਿਆਂ ਦੇ ਵਿੱਚ ਹੈ, ਤੇ ਇਹਦਾ ਬੈਨੀਫਿਟ ਉਹਨਾਂ ਨੂੰ ਇੱਥੇ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ MEDIA WATCH ਦੇ ਵਿੱਚ ਸਵਾਗਤ ਕਰਦੇ ਹਾਂ ਸਾਡੇ ਸਾਰੇ ਦਰਸ਼ਕਾਂ ਦਾ। ਸੰਗਤ ਜੀ, MEDIA WATCH ਪ੍ਰੋਗਰਾਮ ਦੇ ਰਾਹੀਂ ਖਬਰਾਂ ਨੂੰ ਥੋੜਾ ਹੋਰ ਆਸਾਨੀ ਤਰੀਕੇ ਦੇ ਨਾਲ ਸਮਝਦਿਆਂ ਹੋਇਆਂ ਆਪ ਸਭ ਦਰਸ਼ਕਾਂ ਤੱਕ ਚੋਣਾਂ ਦੇ ਮਾਹੌਲ ਦੇ ਵਿੱਚ ਕੁਝ ਖਾਸ ਅਹਿਮ ਸੀਟਾਂ ਦੀ ਡਿਸਕਸ ਕਰਦਿਆਂ ਹੋਇਆਂ ਗੱਲਬਾਤ ਕਰਾਂਗੇ ਅੱਜ Sangrur ਸੀਟ ਦੇ ਉੱਤੇ। Sangrur ਸੀਟ ਜੋ Punjab ਦੀ ਚਰਚਿਤ ਸੀਟ ਮੰਨੀ ਜਾਂਦੀ ਹੈ, ਸੀਟ ਜੋ ਇੱਕ ਸਮੇਂ ਦੇ ਉੱਤੇ ਗੜ ਰਹੀ ਸੀ aam ਆਦਮੀ ਪਾਰਟੀ ਦੀ, ਮੌਜੂਦਾ ਸਮੇਂ ਦੇ ਵਿੱਚ ਉੱਥੋਂ ਦੇ ਜੋ ਸਾਂਸਦ ਨੇ Shiromani Akali Dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਤੇ ਹੁਣ ਸਾਲ 2024 ਦੀਆਂ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੀ ਕੁਝ ਸਮੀਕਰਨ ਬਣਦੇ ਨੇ, ਕਾਂਗਰਸੀਆਂ ਨੇ ਕਿਸ ਤਰੀਕੇ ਦੇ ਨਾਲ Sangrur ਦੇ ਵੱਲ ਧਾਵਾ ਬੋਲਿਆ ਤੇ Shiromani Akali Dal ਬਾਦਲ ਧੜਾ ਕਿਸ ਤਰੀਕੇ ਇਸ ਸੀਟ ਦੇ ਵੱਲ ਆਪਣੀ ਨੁਮਾਇੰਦਗੀ, ਆਪਣੀ ਉਮੀਦਵਾਰੀ ਦੀ ਤਿਆਰੀ ਕਰ ਚੁੱਕਾ ਹੈ। ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਕੀ ਕੁਝ ਇਸ ਵੇਲੇ ਜੋ ਸੰਕੇਤਕ ਤੌਰ ਦੇ ਉੱਤੇ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿੰਨੀ ਕੁ ਚੁਣੌਤੀ ਭਰੀਆਂ ਇਸ ਵਾਰ ਦੀਆਂ ਚੋਣਾਂ ਰਹਿਣਗੀਆਂ Sangrur ਦੀਆਂ, ਉਸ ਦੇ ਉੱਤੇ ਕਰਾਂਗੇ ਗੱਲਬਾਤ। ਸਾਡੇ ਨਾਲ ਸਾਡੇ ਸੀਨੀਅਰ ਸਹਿਯੋਗੀ ਸਰਦਾਰ ਜਗਜੀਤ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ, Punjab ਦੇ ਵਿੱਚ ਅੰਮ੍ਰਿਤਸਰ ਤੋਂ ਇਲਾਵਾ, ਖਡੂਰ ਸਾਹਿਬ ਤੋਂ ਇਲਾਵਾ ਇਸ ਵੇਲੇ Sangrur ਸੀਟ ਦਾ ਇੰਨਾ ਚਰਚਾ ਦੇ ਵਿੱਚ ਰਹਿਣਾ ਕੀ ਕਾਰਨ ਉਸ ਦੇ ਮੰਨਦੇ ਹੋ ਤੁਸੀਂ?
ਉਹਦਾ ਚਰਚਾ 'ਚ ਸਰਦਾਰ ਮਨਪ੍ਰੀਤ ਸਿੰਘ ਜੀ ਕਾਰਨ ਇੱਕ ਇਹ ਵੀ ਹੈਗਾ ਕਿ Sangrur ਜਿਹੜਾ ਹੈਗਾ ਨਾ, ਹਮੇਸ਼ਾ ਸਰਕਾਰਾਂ ਦੇ ਨਾਲ ਨਹੀਂ ਭੁਗਤਦਾ ਰਿਹਾ।
ਜੀ।
ਹਮੇਸ਼ਾ ਦੀ ਜਦ ਆਪਾਂ ਗੱਲ ਇਹ ਕਰੀਏ ਕਿ ਮੈਜੋਰਟੀ ਆਫ the time ਤੁਸੀਂ ਦੇਖਿਆ ਹੋਵੇਗਾ ਕਿ Sangrur ਤੋਂ ਜਦੋਂ bhagwant mann ਜਿੱਤੇ ਸੀ ਤੇ ਸੈਂਟਰ ਦੇ ਵਿੱਚ ਕੋਈ aam aadmi ਪਾਰਟੀ ਦੀ ਸਰਕਾਰ ਨਹੀਂ ਸੀ।
ਜੀ।
ਈਵਨ ਕਿ ਸੈਂਟਰ ਛੱਡੋ, ਸਟੇਟ ਦੇ ਵਿੱਚ ਵੀ ਜਿਹੜੀ ਕੋਈ aam ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਤੇ ਦੋ ਦਫਾ ਲੋਕਾਂ ਨੇ bhagwant mann ਨੂੰ ਐਡਾ ਵੱਡਾ ਮੈਂਡੇਟ ਦਿੱਤਾ।
ਠੀਕ ਜੀ।
ਤੇ ਫਿਰ ਉਸ ਤੋਂ ਬਾਅਦ ਬਾਈ ਇਲੈਕਸ਼ਨ ਹੁੰਦੀ ਹੈ। ਹੁਣ ਦੇਖੋ ਕਿ bhagwant mann ਦੀ ਖੁਦ ਸੀਟ ਹੈ, ਉਹ ਡਿਕਲੇਅਰ ਕਰ ਚੁੱਕੇ ਹੈ ਕਿ ਹਾਂਜੀ ਵੀ ਆਹ ਸਾਡੀ ਰਾਜਧਾਨੀ ਹੈ।
ਹੂੰ
ਕਿ ਇਹੋ ਜਿਹੀ ਰਾਜਧਾਨੀ ਹੋਈ ਜਿਹੜੀ 3 ਮਹੀਨੇ ਬਾਅਦ ਹੀ ਹੁਣ ਉਹਨਾਂ ਦੀ ਸਰਕਾਰ Punjab ਦੇ ਵਿੱਚ ਹੈ, ਪਰ ਉਹ Sangrur ਦੀ ਸੀਟ ਨਹੀਂ ਬਚਾ ਪਾਏ।
ਜੀ ਨਹੀਂ, ਬਿਲਕੁਲ।
ਮਤਲਬ ਇੱਕ ਬਾਗੀ Sangrur ਸੀਟ ਆਪਣੇ ਆਪ ਦੇ ਵਿੱਚ ਇੱਕ ਬੜੀ ਰਿਸਰਚ ਭਾਲਦਾ ਹੈਗਾ ਮੁੱਦਾ ਕਿ ਲੋਕਾਂ ਦਾ ਤਬੀਅਤ ਕੀ ਹੈ, ਕਿ ਲੋਕ ਇੱਕ ਹੁੰਦਾ ਨਾ ਕਿ ਨਾਰਮਲੀ ਜਿੱਦਾਂ ਤੁਹਾਨੂੰ ਭਾਜਪਾ ਦੀ ਗੱਲ ਕਰੀਏ ਤੇ ਡਬਲ ਇੰਜਨ ਕੀ ਸਰਕਾਰ, ਇੱਥੇ ਬਿਲਕੁਲ ਉਹਦੇ ਐਗਜ਼ੈਕਟਲੀ ਉਲਟਾ ਚੱਲਦਾ ਹੈ ਕਿ ਬੜੀ ਬਾਗੀ ਤਬੀਅਤ ਹੈ ਲੋਕਾਂ ਦੀ, ਇਹ ਆਪਣੇ ਆਪ ਦੇ ਵਿੱਚ ਇੱਕ ਰਿਸਰਚ ਦਾ ਵਿਸ਼ਾ ਭਾਲਦੀ ਹੈ, ਤਾਂ ਕਰਕੇ ਹੋ ਜਾਂਦੀ ਹੌਟ ਹੋ ਜਾਂਦੀ ਹੈ।
ਠੀਕ ਜੀ। ਜੀ, ਠੀਕ ਜੀ ਜੀ ਬਿਲਕੁਲ। ਹੌਟ ਸੀਟ ਦੇ ਉੱਤੇ ਸਾਰੀਆਂ ਪਾਰਟੀ ਨੇ ਆਪਣੋ ਆਪਣੀ ਉਮੀਦਵਾਰੀ ਲਗਾਈ ਹੈ।
ਜੀ
ਇੱਥੇ ਚਰਚਾ ਦੇ ਵਿੱਚ ਰਹੇ Shiromani Akali Dal, ਜਿਨ੍ਹਾਂ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਢੀਂਡਸਾ ਪਰਿਵਾਰ ਦੀ ਇਸ ਵੇਲੇ ਥੋੜੀ ਅਣਬਣ ਨਜ਼ਰ ਆ ਰਹੀ ਹੈ। ਇਹ ਕਿਸ ਤਰੀਕੇ ਦੇ ਨਾਲ ਇਸ ਵਾਰ ਦੀਆਂ ਚੋਣਾਂ ਨੂੰ ਇਫੈਕਟ ਕਰੇਗੀ?
ਜੀ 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 ਬਿਲਕੁਲ। ਜਦੋਂ ਪਿਛਲੇ ਦਿਨੀ ਮੇਰਾ ਖਿਆਲ ਕੋਈ ਬਹੁਤਾ ਟਾਈਮ ਨਹੀਂ ਹੋਇਆ ਜਦੋਂ ਸੁਖਦੇਵ ਸਿੰਘ ਢੀਂਡਸਾ ਹੋਣੀ ਆਪਣੇ ਪੂਰੇ ਆਪਾਂ ਕਹੀਏ ਕਿ Akali Dal ਦੇ ਨਾਲ ਜਿਹੜਾ ਹੈਗਾ ਉਹਨਾਂ ਨੇ Shiromani Akali Dal ਜਿਹੜਾ ਬਾਦਲ ਹੈਗਾ ਉਸ ਦੇ ਵਿੱਚ ਆਪਣੇ ਆਪ ਨੂੰ ਮਰਜ ਕੀਤਾ ਸੀ, ਤੇ ਉਦੋਂ ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਜੋ ਕਿ ਉਹਨਾਂ ਦੇ ਸੁਪੁੱਤਰ ਹੈਗੇ ਨੇ, ਉਹਨਾਂ ਨੂੰ ਹੀ ਜਿਹੜਾ ਹੈ Sangrur ਦੇ ਵਿੱਚੋਂ ਟਿਕਟ ਦਿੱਤੀ ਜਾਏਗੀ।
ਜੀ
ਪਰ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਜਦੋਂ ਇਕਬਾਲ ਸਿੰਘ ਝੂੰਦਾ ਨੇ ਦਾਅਵਾ ਠੋਕ ਦਿੱਤਾ, ਬਹੁਤਾ ਜ਼ਿਆਦਾ ਟਾਈਮ ਨਹੀਂ ਹੋਇਆ ਜੇ, ਮੇਰਾ ਖਿਆਲ ਹਫ਼ਤੇ ਦੀ ਗੱਲ ਹੈ, ਤੇ ਉਦੋਂ ਜਿੱਦਾਂ ਥੋੜ੍ਹਾ ਜਿਹਾ ਮੱਥਾ ਠਣਕਿਆ ਕਿ ਹੋ ਕੀ ਰਿਹਾ ਹੈ, ਤੇ ਹੁਣ ਜਦੋਂ Akali Dal ਦੀ ਪਹਿਲੀ ਸੂਚੀ ਆਂਦੀ ਹੈ ਤੇ ਇਕਬਾਲ ਸਿੰਘ ਝੂੰਦਾ ਹੋਣਾਂ ਨੂੰ ਜਿਹੜਾ ਹੈ Sangrur ਤੋਂ ਟਿਕਟ ਦੇ ਦਿੱਤੀ ਜਾਂਦੀ ਹੈ।
ਠੀਕ
ਤੇ ਉਸ ਤੋਂ ਬਾਅਦ ਢੀਂਡਸਾ ਪਰਿਵਾਰ ਥੋੜ੍ਹਾ ਜਿਹਾ ਸਦਮੇ ਦੇ ਵਿੱਚ ਹੈ। ਈਵਨ ਕਿ ਪਿੱਛੇ ਜੇ ਆਪਾਂ ਕੱਲ੍ਹ ਦੀ ਗੱਲ ਕਰੀਏ, ਰੀਸੈਂਟਲੀ ਜਿਹੜੀ ਹੈਗੀ ਹੈ ਉਹਨਾਂ ਦੀ ਇੱਕ ਵੱਡੀ ਮੀਟਿੰਗ ਹੋਈ ਹੈ, ਸੁਖਬੀਰ ਸਿੰਘ ਬਾਦਲ ਹੋਣੀ ਜਿਹੜਾ ਉਹਨਾਂ ਦੇ ਘਰ ਜਾ ਕੇ ਆਏ ਨੇ।
ਜੀ
ਈਵਨ ਕਿ ਦੋਨਾਂ ਪਾਰਟੀਆਂ ਦੇ ਦੋਨਾਂ ਪਾਸਿਓਂ ਅਲੱਗ-ਅਲੱਗ ਬਿਆਨ ਆ ਰਹੇ ਸੀ। ਇੱਕ ਪਾਸਿਓਂ ਜੋ Akali Dal ਜਾਂ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਿਹੜਾ ਉਹਨਾਂ ਵਾਲਾ ਗਰੁੱਪ ਹੈਗਾ, ਉਹਨਾਂ ਵੱਲੋਂ ਇਹ ਆ ਰਿਹਾ ਸੀ ਕਿ ਅਸੀਂ ਦੱਸਿਆ ਸੀਗਾ ਕਿ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਹੋਣਗੀਆਂ 2027 ਦੀਆਂ ਜਿਹੜੀਆਂ ਕਹੀਏ ਕਿ ਲੋਕਲ ਅਸੈਂਬਲੀ ਇਲੈਕਸ਼ਨਸ ਹੋਣਗੀਆਂ, ਉੱਥੇ ਇਹਨਾਂ ਪਰਿਵਾਰਾਂ ਦੀ ਚੱਲੇਗੀ, ਪਰ ਹੁਣ ਜਿਹੜਾ ਹੈਗਾ ਕਿਉਂਕਿ ਇਹ ਹੁਣ ਲੇਟ ਆਏ ਨੇ ਇਸ ਤਰ੍ਹਾਂ ਦਾ ਨਹੀਂ ਹੋਏਗਾ।
ਜੀ
ਪਰ ਦੂਜੇ ਬੰਨੇ ਸੁਖਦੇਵ ਸਿੰਘ ਢੀਂਡਸਾ ਹੋਣਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਨਹੀਂ ਹੈ।
ਠੀਕ
ਦੋਨੋਂ ਮਤਲਬ ਕੰਟਰਾਡਿਕਟਰੀ ਜਿਹੜੇ ਉਹਨਾਂ ਦੇ ਆਪਾਂ ਕਹੀਏ ਕਿ ਬਿਆਨ ਜਿਹੜੇ ਹੋ ਗਏ ਕਿਤੇ ਨਾ ਕਿਤੇ। ਤੇ ਉਸ ਤੋਂ ਬਾਅਦ ਜੋ ਮੌਜੂਦਾ ਸਥਿਤੀ ਇਹ ਹੈ ਕਿ ਹੁਣ ਜਿਹੜੀ ਰੀਸੈਂਟ ਮੀਟਿੰਗ ਹੋ ਕੇ ਹਟੀ ਹੈ ਉਸ ਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ।
ਠੀਕ
ਸੁਖਬੀਰ ਸਿੰਘ ਬਾਦਲ ਹੋਣਾਂ ਨਾਲ ਵੀ ਕੋਈ ਲੰਬੀ ਚੌੜੀ ਗੱਲਬਾਤ ਨਹੀਂ ਹੋਈ, ਜਾਂ ਦੋਨਾਂ ਨੇ ਅਜੇ ਚੁੱਪੀ ਬਣਾਈ ਰੱਖੀ ਹੈ ਕਿ ਇਸ ਦੇ ਉੱਤੇ ਅਜੇ ਅਸੀਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ।
ਜੀ ਠੀਕ
ਪਰ ਕਿਤੇ ਨਾ ਕਿਤੇ ਕਾਫੀ ਕੁਝ ਅੰਦਰ ਹੋਇਆ, ਕਿਉਂਕਿ ਉੱਥੇ ਢੀਂਡਸਾ ਪਰਿਵਾਰ ਉਹਨਾਂ ਦੇ ਨਾਲ ਜਿਹੜਾ ਬਰਨਾਲਾ ਪਰਿਵਾਰ ਹੈਗਾ ਹੈ ਉਹ ਵੀ ਉਹਨਾਂ ਦੇ ਨਾਲ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਸਮਰਥਕ ਸਨ, ਤੇ ਕਿਹਾ ਜਾ ਰਿਹਾ ਕਿ ਇੱਥੋਂ ਤੱਕ ਵੀ ਹੋ ਸਕਦਾ ਕਿ ਕਿਤੇ ਨਾ ਕਿਤੇ ਇੱਥੇ ਇਹਨਾਂ ਦਾ ਵਿਰੋਧ ਵੀ ਜਿਹੜਾ ਹੈ ਉਹ ਕਰਨ।
ਜੀ
ਇਹ ਵੀ ਗੱਲਾਂ ਉੱਠੀਆਂ ਕਿ ਅਸੀਂ ਜਿਹੜਾ ਹੈਗਾ ਦੋ ਸੀਟਾਂ, ਜਿਸ ਦੇ ਵਿੱਚ ਇੱਕ ਤੇ Sangrur ਹੋ ਗਿਆ, ਦੂਜਾ ਬਠਿੰਡਾ ਹੋ ਗਿਆ, ਕਿਉਂਕਿ ਬਠਿੰਡਾ ਤੋਂ ਜੀ ਬੀਬਾ ਹਰਸਿਮਰਤ ਕੌਰ ਬਾਦਲ ਜੇ ਉੱਥੋਂ ਖੜਦੇ ਹੈਗੇ ਨੇ, ਆਲਰੇਡੀ ਉੱਥੇ ਆਪਾਂ ਕਹੀਏ ਕਿ ਸਿਕੰਦਰ ਸਿੰਘ ਮਲੂਕਾ ਹੁਣਾਂ ਦੀ ਨੂੰਹ ਦੇ ਆਉਣ ਨਾਲ ਮਾਮਲਾ ਉੱਥੇ ਗਰਮਾ ਗਿਆ ਹੈ ਤੇ ਕਿਤੇ ਨਾ ਕਿਤੇ ਉਹ ਕਹਿੰਦੇ ਕਿ ਅਸੀਂ ਇਹ ਦੋ ਜਗ੍ਹਾ ਤੇ ਜਿਹੜਾ ਹੈ ਵਿਰੋਧ ਕੀਤਾ ਜਾਵੇਗਾ।
ਠੀਕ
ਫਿਰ ਇਹ ਵੀ ਗੱਲ ਆਈ ਕਿ ਅਸੀਂ ਬਾਕੀ ਸੀਟਾਂ ਤੇ ਵੀ ਜਿਹੜਾ ਹੈਗਾ ਵਿਰੋਧ ਕਰਾਂਗੇ। ਹੁਣ ਤੁਸੀਂ ਆਪ ਸੋਚੋ ਨਾ ਕੀ ਸਿਨਾਰੀਓ ਕੀ ਬਣੇਗਾ ਜੇ ਇਹ ਮਸਲਾ ਹੱਲ ਨਹੀਂ ਹੁੰਦਾ, ਜੇ ਆਪਾਂ ਕਹੀਏ ਕਿ ਹੁਣੇ ਕੋਈ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਟਾਈਮ ਸੁਖਦੇਵ ਸਿੰਘ ਢੀਂਡਸਾ ਹੁਣੀ ਜਿਹੜੇ ਨੇ ਸਰਪ੍ਰਸਤ ਨੇ Akali Dal ਦੇ ਤੇ ਉਹਨਾਂ ਦੇ ਜਿਹੜੇ ਸੁਪੁੱਤਰ ਹੈਗੇ ਨੇ ਉਹ ਕੋਰ ਕਮੇਟੀ 'ਚ ਹੈਗੇ ਨੇ। ਹੁਣ ਦੋਨੋਂ ਪਾਸੇ ਵੀ ਗਹਿਮਾ ਗਹਿਮੀ ਹੈ, ਕੀ ਉਹਨਾਂ ਨੂੰ ਉੱਥੋਂ ਕੱਢਿਆ ਜਾਏਗਾ ਜਾਂ ਉਹ ਆਪ ਛੱਡ ਦੇਣਗੇ ਜਾਂ ਉਹ ਵਿੱਚ ਰਹਿਣਗੇ। ਹੁਣ ਇੱਥੇ ਯੂ ਟਰਨ ਦਾ ਤਾਂ ਇੱਥੇ ਮਾਮਲਾ ਬਣਦਾ ਨਹੀਂ ਹੈਗਾ ਕਿਉਂਕਿ ਕਾਫੀ ਈਵਨ ਕਿ ਆਪਾਂ ਕਹੀਏ ਕਿ ਟਾਈਮ ਜਿਹੜਾ ਥੋੜਾ ਬਹੁਤ ਘੱਟ ਰਹਿ ਗਿਆ ਹੈ। ਹੁਣੇ ਤੇ ਜੇ ਤੁਸੀਂ ਜੇ ਪਿਛਲੇ ਹਫਤੇ 2 ਹਫ਼ਤੇ ਪਹਿਲਾਂ ਤੁਸੀਂ ਆਉਂਦੇ ਹੋ ਤੇ ਜੇ ਤੁਸੀਂ ਹੁਣੇ ਕਹੋਗੇ ਕਿ ਅਸੀਂ ਵਾਪਸ ਜਾਵਾਂਗੇ ਤੇ ਉਹ ਵੀ ਕਿਤੇ ਨਾ ਕਿਤੇ ਜਿਹੜੀ ਵਰਕਰ ਹੈਗੇ ਆ ਜਾਂ ਥੋੜਾ ਬਹੁਤਾ ਜਿਹੜਾ ਧੜਾ ਹੈਗਾ ਹੈ ਉਸ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਠੇਸ ਪਹੁੰਚੇਗੀ। ਕਿਵੇਂ ਸੁਖਬੀਰ ਸਿੰਘ ਬਾਦਲ ਇਸ ਨੂੰ ਹੈਂਡਲ ਕਰਨਗੇ, ਆਪਣੇ ਆਪ ਦੇ ਵਿੱਚ ਇੰਟਰਸਟਿੰਗ ਹੋਏਗਾ।
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਸੌਖੀ ਹੈ, ਔਖੀ ਹੈ? ਉਹ ਕਹਿੰਦੇ ਨੇ ਤਾਜ ਹੈ ਕੰਡਿਆਂ ਵਾਲਾ ਜਿਹਦੇ ਉੱਤੇ ਅਸੀਂ ਬੈਠੇ ਹਾਂ। ਢੀਂਡਸਾ ਸਾਹਿਬ ਨੇ ਜਦ Shiromani Akali Dal ਛੱਡੀ ਸੀ ਉਸ ਵੇਲੇ ਉਹਨਾਂ ਨੇ ਮੁਖਾਲਫਤ ਉਸ ਪੱਧਰ ਦੀ ਨਹੀਂ ਕੀਤੀ, ਕਾਰਨ ਨਹੀਂ ਦੱਸੇ ਮੀਡੀਆ ਦੇ ਸਾਹਮਣੇ। ਹਾਂ, ਕੁਝ ਚੁਣਿੰਦਾ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਆਪਣੇ ਕਈ ਕਾਰਨ ਦੱਸੇ। ਨੇੜਤਾ ਭਾਜਪਾਈਆਂ ਦੇ ਨਾਲ ਕਿਹੋ ਜਿਹੀ ਰਹੀ ਉਹ ਵੀ ਸਾਨੂੰ ਨਜ਼ਰ ਆਇਆ। ਆਪਣੀ ਪਾਰਟੀ ਉਹਨਾਂ ਨੇ ਖੜੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਮਹਿਸੂਸ ਹੋਇਆ, ਲੇਕਿਨ ਕਿਤੇ ਨਾ ਕਿਤੇ ਉਹ ਕਾਰਗਰ ਸਾਬਤ ਨਹੀਂ ਹੋਏ। ਨਾ ਪਾਰਟੀ ਕਾਰਗਰ ਸਾਬਤ ਹੋਈ, ਨਾ ਭਾਜਪਾਈਆਂ ਦੇ ਨਾਲ ਨੇੜਤਾ ਕਾਰਗਰ ਹੋਈ। ਜੇਕਰ ਹੁਣ ਵਾਪਸ ਆਏ ਸੀ, ਲੱਗਦਾ ਸੀ ਉਹਨਾਂ ਨੂੰ ਕੋਈ ਮੇਰੇ ਕੋਲ ਕੋਈ ਇੱਕ ਆਪਸ਼ਨ ਹਲੇ ਵੀ ਅਵੇਲੇਬਲ ਹੈ, ਜਾਂ ਹੁਣ ਇਸ ਪੁਆਇੰਟ ਤੋਂ ਬਾਅਦ ਕੁਝ ਕੁ ਹਾਰਡ ਡਿਸੀਜਨ ਉਹਨਾਂ ਦੇ ਵੱਲੋਂ ਲਿੱਤੇ ਜਾ ਸਕਦੇ ਨੇ?
ਜੀ, ਮੀਡੀਆ ਰਿਪੋਰਟਸ ਦੇਖੀਏ ਜਾਂ ਜੋ ਕੁਝ ਚੱਲਦਾ ਪਿਆ ਮੀਡੀਆ ਦੇ ਵਿੱਚ, ਜਿਸ ਤਰੀਕੇ ਦੀਆਂ ਆਊਟਪੁੱਟਸ ਆ ਰਹੀਆਂ ਕਿ ਉਹਨਾਂ ਕੋਲ ਕੋਈ ਹੋਰ ਆਪਸ਼ਨ ਬਚਿਆ ਨਹੀਂ ਸੀ।
ਬਚਿਆ ਨਹੀਂ ਸੀ।
ਠੀਕ ਹੈ, ਕਿਉਂਕਿ ਭਾਜਪਾ ਦੇ ਵਿੱਚ ਉਹ ਆਪਣੇ ਆਪ ਡਾਇਰੈਕਟਲੀ ਜਾ ਨਹੀਂ ਸੀ ਸਕਦੇ, ਉਹਨਾਂ ਦੀ ਸਪੋਰਟ ਦੇ ਨਾਲ ਕੋਈ ਆਊਟਪੁੱਟ ਇੰਨੀ ਆਈ ਨਹੀਂ। ਉਦੋਂ ਵੀ ਉਹਨਾਂ ਦਾ ਮਸਲਾ ਤੇ ਉਹੀ ਸੀ ਜਦੋਂ ਉਦੋਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇਲੈਕਸ਼ਨ ਹਾਰੇ ਸੀ ਤੇ ਉਦੋਂ ਮੁੱਦਾ ਇਹ ਉੱਠਿਆ ਸੀ ਕਿ ਸੁਖਬੀਰ ਸਿੰਘ ਬਾਦਲ ਹੁਣੀ ਅਸਤੀਫਾ ਦੇਣ, ਕਿ ਉਹਦੀ ਜ਼ਿੰਮੇਵਾਰੀ ਲੈਣ, ਅਸਤੀਫਾ ਦੇਣ। ਇਸ ਮੁੱਦੇ ਦੇ ਉੱਤੇ ਹੀ ਜਿਹੜਾ ਹੈਗਾ ਸੁਖਦੇਵ ਸਿੰਘ ਢੀਂਡਸਾ ਹੁਣੀ ਬਾਹਰ ਆਏ ਸੀ। ਪਰ ਹੁਣ ਜਦੋਂ ਅੰਦਰ ਆਏ ਨੇ ਤੇ ਉਦੋਂ ਵੀ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਨੇ। ਉਦੋਂ ਕੀ ਡੀਲਿੰਗ ਹੋਈ ਹੈ, ਹੁਣ ਇਹੋ ਜਿਹਾ ਕੀ ਬਦਲਾਅ ਆ ਗਿਆ ਹੈ, ਉਹ ਚੀਜ਼ ਨੂੰ ਐਕਸੈਪਟ ਕਰਕੇ ਆਏ ਨੇ। ਔਰ ਉਹ ਬਾਰ-ਬਾਰ ਇਹ ਕਹਿੰਦੇ, ਤੁਸੀਂ ਆਮ ਹੀ ਸੁਣੇ ਹੋਣਗੇ ਕਿ ਪ੍ਰਕਾਸ਼ ਸਿੰਘ ਬਾਦਲ ਦਾ ਸੁਭਾਅ ਹੋਰ ਸੀ, ਇਹਨਾਂ ਦਾ ਸੁਭਾਅ ਹੋਰ ਹੈਗਾ ਹੈ। ਹੁਣ ਆਹ ਵਾਲੀ ਜਿਹੜੀ ਸਿਚੁਏਸ਼ਨ ਹੈ, ਕਿਤੇ ਨਾ ਕਿਤੇ ਜਿਹੜਾ ਉਹਨਾਂ ਦੇ ਖੇਮੇ ਤੋਂ ਗੱਲ ਆ ਰਹੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸ਼ਾਇਦ ਉਹ ਠੱਗੇ ਹੋਏ ਮਹਿਸੂਸ ਕਰ ਰਹੇ ਨੇ। ਪਰ ਹੁਣ ਕੀ ਫਿਰ ਦੂਜੇ ਬੰਨੇ ਇਹ ਵੀ ਆ ਜਾਣਾ ਕਿ ਜੇ ਪੁੱਤਰ ਨੂੰ ਟਿਕਟ ਨਹੀਂ ਮਿਲੀ ਤੇ ਤੁਸੀਂ ਜਿਹੜਾ ਹੈਗਾ ਹੁਣ ਪਾਰਟੀ ਛੱਡ ਕੇ ਜਾਓਗੇ, ਤੇ ਇਹ ਵੀ ਕੋਈ ਮੈਸੇਜ ਜਿਹੜਾ ਸਹੀ ਨਹੀਂ ਜਾਏਗਾ ਤੇ ਕਿਤੇ ਨਾ ਕਿਤੇ ਜਿਹੜਾ ਹੈ ਇਹ ਵੀ Sangrur ਦੀ ਸੀਟ ਨੂੰ ਹੋਰ ਜ਼ਿਆਦਾ ਇੰਟਰਸਟਿੰਗ ਬਣਾ ਦੇਗਾ।
ਪੁੱਤ ਦੀ ਕਾਬਲੀਅਤ ਦੇਖੀਏ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਨੇ Punjab ਦੇ, ਕੈਬਨਿਟ ਦੇ ਵਿੱਚ ਉਹ ਚੰਗੇ ਅਹੁਦੇ ਦੇ ਉੱਤੇ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਨੂੰ ਵੀ ਰਾਜ ਸਭਾ ਦੇ ਵਿੱਚ Shiromani Akali Dal ਨੇ ਦਿੱਤਾ, ਲੇਕਿਨ ਉਹੀ ਗੱਲ ਹੈ, ਪਾਰਟੀ ਨੇ ਜੋ ਕੁਝ ਕੀਤਾ ਉਹ ਨਜ਼ਰਅੰਦਾਜ਼ ਕਰਕੇ ਜੋ ਨਹੀਂ ਪ੍ਰਾਪਤੀ ਹੋ ਸਕੀ ਉਸ ਦੇ ਵੱਲ ਸੁਖਦੇਵ ਸਿੰਘ ਢੀਂਡਸਾ ਦਾ ਇਸ ਵੇਲੇ ਧਿਆਨ ਹੈ। ਅਸੀਂ ਕਹਿ ਸਕਦੇ ਹਾਂ ਇਕੱਲੇ ਢੀਂਡਸਾ ਸਾਹਿਬ ਦਾ ਨਹੀਂ, ਸਿਆਸਤਦਾਨਾਂ ਦਾ ਧਿਆਨ ਰਹਿੰਦਾ ਹੀ ਹੈ। ਇੱਥੇ ਗੱਲ sukhpal singh khaira ਦੀ ਵੀ ਕਰ ਲੈਣੀ ਬਣਦੀ ਹੈ। ਪਾਰਟੀ ਨੇ ਮੌਕਾ ਉਹਨਾਂ ਨੂੰ Sangrur ਸੀਟ ਦਾ ਦਿੱਤਾ ਹੈ, ਭਾਵੇਂ ਆਪਸੀ ਪਾਰਟੀ ਦੇ ਹੀ ਕਾਰਕੁਨਾਂ ਦੇ ਵਿਚਾਲੇ ਕੋਈ ਵੀ ਚੀਜ਼ ਦੇ ਵਿਵਾਦ ਹੁੰਦੇ ਨੇ, ਭਾਵੇਂ ਉਹ ਸੁਲਝਾ ਲਿੱਤੇ ਜਾਣ। Sangrur ਦੀ ਸੀਟ ਦੇ ਉੱਤੇ ਖਹਿਰਾ ਸਾਹਿਬ ਦੀ ਪਰਫਾਰਮੈਂਸ ਦੀ ਗੱਲ ਕਰ ਲਈਏ, ਕਿਹੋ ਜਿਹੀ ਰਹਿ ਸਕਦੀ ਹੈ?
Sangrur ਸੀਟ ਦੀ ਜੇ ਆਪਾਂ ਗੱਲ ਕਰ ਲਈਏ ਕਿ Punjab ਦੀ ਜਿਹੜੀਆਂ ਹੌਟ ਸੀਟਸ ਆ ਨਾ, ਉਹਨਾਂ ਦੇ ਵਿੱਚੋਂ Sangrur ਇੱਕ ਹੌਟ ਸੀਟ ਬਣ ਚੁੱਕੀ ਹੈ।
ਜੀ।
ਉਹਦਾ ਕਾਰਨ ਕੀ ਹੈ ਕਿ ਨਾਰਮਲੀ ਚਾਰ ਕੋਨੀ ਮੁਕਾਬਲਾ ਹੈ, ਇੱਥੇ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਕਰਕੇ ਇੱਥੇ ਪੰਜ ਕੋਨੀ ਮੁਕਾਬਲਾ ਹੋਣਾ ਸੀ।
ਠੀਕ।
ਪਰ ਅਸੀਂ ਪਹਿਲਾਂ ਵੀ ਜਿਹੜੇ ਪ੍ਰੋਗਰਾਮ ਹੋਏ ਸੀ ਉਹਦੇ 'ਚ ਵੀ ਕਿਹਾ ਸੀ ਕਿ ਚੱਲ ਰਹੀ ਹੈ ਗੱਲਬਾਤ ਕਿ sukhpal singh khaira ਹੋਣਾ ਨੂੰ ਉੱਥੋਂ ਖੜਾਇਆ ਜਾਵੇ। ਭਾਵੇਂ ਉਹਨਾਂ ਨੇ ਵੀ ਇੰਟਰਵਿਊ 'ਚ ਕਿਹਾ ਕਿ ਮੈਂ ਕੋਈ ਐਪਲੀਕੇਸ਼ਨ ਨਹੀਂ ਭਰੀ, ਕੋਈ ਮੈਂ ਡਿਮਾਂਡ ਨਹੀਂ ਕੀਤੀ, ਪਰ ਉੱਪਰ ਜਿਹੜੀ ਹਾਈ ਕਮਾਂਡ ਬੈਠੀ ਹੈ ਜਾਂ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿ ਕਿਹੜਾ ਬੰਦਾ ਕਿੰਨਾ ਪਪੂਲਰ ਹੈ। ਤੇ sukhpal singh khaira ਹੋਣਾ ਨੂੰ ਜਿਹੜਾ ਇਸੇ ਤਰੀਕੇ ਦੇ ਨਾਲ ਹੀ ਚੂਜ਼ ਕੀਤਾ। ਈਵਨ ਕਿ ਉੱਥੇ ਦਲਵੀਰ ਸਿੰਘ ਗੋਲਡੀ ਉਹਨਾਂ ਨੂੰ ਸਾਈਡਲਾਈਨ ਕੀਤਾ ਗਿਆ, ਉਹਨਾਂ ਨੂੰ ਇਗਨੋਰ ਕਰਕੇ ਬਾਹਰੋਂ ਹੁਣ ਦੁਆਬੇ ਚੋਂ ਇੱਕ ਬੰਦਾ ਜਿਹੜਾ ਮਾਲਵੇ ਦੇ ਵਿੱਚ ਲਿਆਂਦਾ ਗਿਆ।
ਜੀ।
ਕੁਛ ਤਾਂ ਇਹਨਾਂ ਨੇ ਦੇਖਿਆ ਹੀ ਹੋਏਗਾ ਨਾ ਕਿ ਇੱਥੇ ਦੂਜੀ ਪਿਛਲੀ ਜਿਹੜੀ ਬਾਈ ਇਲੈਕਸ਼ਨ ਹੋਈ ਹੈ, ਹੁਣ ਇਹ ਦੇਖੋ ਕਿ ਜਿਹੜੇ ਮੁੱਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਚੱਕਦੇ ਨੇ ਉਹੀ ਸਰਦਾਰ sukhpal singh khaira ਹੁਣੀ ਚੱਕਦੇ ਨੇ, ਤੇ ਕਿਤੇ ਨਾ ਕਿਤੇ ਵੱਡੇ ਹੀ ਉਸ ਵੋਟ ਨੂੰ ਜਿਹੜੀ ਡੈਂਟ ਹੈ sukhpal singh khaira ਹੁਣੀ ਪਾਉਣਗੇ।
ਜੀ। Sukhpal Singh Khaira ਦੇ ਪਿਛੋਕੜ ਦੀ ਗੱਲ ਕਰ ਲਈਏ, aam aadmi ਪਾਰਟੀ ਦੇ ਵੋਟਰਾਂ ਦਾ ਵੀ ਝੁਕਾਵ ਕੀ ਰਹਿ ਸਕਦਾ ਹੈ?
ਹੂੰ
ਉਹ ਅਸੀਂ ਉਸ ਵੋਟਰ ਦੀ ਗੱਲ ਨਹੀਂ ਕਰ ਰਹੇ ਜੋ ਕੱਟੜ ਅੰਧ ਭਗਤ ਨੇ aam ਆਦਮੀ ਪਾਰਟੀ ਦੇ, ਉਸ ਵੋਟਰ ਦੀ ਗੱਲ ਕਰ ਰਹੇ ਜੋ ਕਿਤੇ ਨਾ ਕਿਤੇ 2014 ਤੇ 19 ਦੇ ਵਿੱਚ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਪਾਉਂਦਾ ਰਿਹਾ ਤੇ 17 ਤੇ 22 ਦੇ ਵਿੱਚ ਵੀ ਉਸਨੇ ਵੋਟ ਹੱਕ ਦਾ ਇਸਤੇਮਾਲ ਕੀਤਾ।
ਹੂੰ ਜੀ ਜੀ।
ਕੀ ਸਿਰਫ ਬਤੌਰ ਚਿਹਰੇ ਦੇ ਉੱਤੇ ਉਹ ਪ੍ਰਭਾਵ ਪਾਉਣਗੇ ਇਹਨਾਂ ਤਮਾਮ ਵੋਟਰਸ ਨੂੰ?
ਜਿਹੜਾ ਪਿਛਲੇ 2 ਸਾਲ ਦਾ ਦੇਖੀਏ ਨਾ, ਇੱਕ ਐਂਟੀ ਇਨਕੰਬੈਂਸੀ ਫੈਕਟਰ ਹੈ ਇੱਕ, ਤੇ ਆਪਾਂ ਕਹੀਏ ਕਿ ਪੰਥਕ ਫੈਕਟਰ ਤੇ ਹੈ ਨਹੀਂ ਕਿ aam aadmi ਪਾਰਟੀ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ, ਚਾਹੇ ਉਹ ਡਿਬਰੂਗੜ੍ਹ ਜੇਲ੍ਹ ਵਾਲੇ ਸਿੰਘਾਂ ਦਾ ਮਸਲਾ ਹੋਵੇ ਕਿ NSA ਵਗੈਰਾ ਲਾਇਆ ਗਿਆ, ਫਿਰ ਕਿਸਾਨੀ ਮਾਮਲੇ ਦੇ ਉੱਤੇ ਵੀ ਜਿਹੜਾ ਕੋਈ ਸਟੈਂਡ ਸਖਤ ਨਹੀਂ ਲਿਆ ਗਿਆ, ਜਿਹੜਾ ਕਿ ਇਹ ਕਹਿ ਸਕਦਾ ਸੀ ਕਿ ਹੁਣ ਹਰਿਆਣੇ ਵਾਲੇ ਬੰਨਿਓ ਜੇ ਆਪਾਂ ਕਹੀਏ ਕਿ ਅੰਦਰ ਆ ਕੇ ਜਿਹੜਾ ਉਹ ਸਾਡਾ ਬੰਦਾ ਮਾਰ ਜਾਂਦੇ ਨੇ, ਇੱਕ ਕਿਸਾਨ ਮਾਰ ਜਾਂਦੇ ਨੇ, ਇਹ ਗੱਲ ਬਹੁਤ ਜ਼ਿਆਦਾ ਉੱਠ ਰਹੀ ਹੈਗੀ ਹੈ।
ਠੀਕ ਜੀ। ਜੀ ਜੀ
ਉੱਥੇ aam ਆਦਮੀ ਪਾਰਟੀ ਦਾ ਫਿਰ ਫੇਲੀਅਰ ਹੈਗਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਸ਼ੁਭਦੀਪ ਸਿੰਘ ਦਾ, ਉਹਦੇ 'ਚ ਤੁਸੀਂ ਦੇਖੋ ਕਿ aam ਆਦਮੀ ਪਾਰਟੀ ਦਾ ਫੇਲੀਅਰ, ਤੇ ਕਿਤੇ ਨਾ ਕਿਤੇ ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਦੇ ਅਗੇਂਸਟ ਇਸ ਸੀਟ ਦੇ ਉੱਤੇ ਜਾਂਦੀਆਂ ਹੈਗੀਆਂ ਨੇ। ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹ ਗੱਲ ਉਧਰਲੇ ਬੰਨੇ ਜਾਏਗੀ ਕਿ ਕਿਤੇ ਨਾ ਕਿਤੇ aam ਆਦਮੀ ਪਾਰਟੀ ਦੀ ਜਿਹੜੀ ਟੁੱਟੀ ਹੋਈ ਵੋਟ ਹੈ, ਹੋ ਸਕਦਾ ਹੈ ਕਿ ਉਹ sukhpal singh khaira ਦੇ ਖੇਮੇ ਦੇ ਵਿੱਚ ਪੈ ਜਾਵੇ।
ਜੀ
ਉਹਨਾਂ ਦੇ ਇੱਥੇ ਥੋੜੇ ਚਾਂਸਸ ਜਿਹੜੇ ਨੇ ਇਸ ਬੰਨੇ ਉਹ ਥੋੜੇ ਜਿਹੇ ਜ਼ਿਆਦਾ ਲੱਗਦੇ ਨੇ।
ਜੀ
ਦੂਜੇ ਬੰਨੇ ਤੁਸੀਂ ਇਹ ਦੇਖੋ ਨਾ ਕਿ ਪਰਸੋਂ ਉਹਨਾਂ ਦੀ ਸੀਟ ਅਨਾਉਂਸ ਹੁੰਦੀ ਹੈ ਤੇ ਦਲਵੀਰ ਸਿੰਘ ਗੋਲਡੀ ਦਾ ਵੀ ਇੱਕ ਸਟੇਟਮੈਂਟ ਆਈ ਸੀ ਕਿ ਬਾਹਰੋਂ ਬੰਦਾ ਲਿਆਂਦਾ ਗਿਆ, ਤੇ ਪਰ ਕੱਲ ਉਹਨਾਂ ਨੇ ਜਾ ਕੇ ਜਿਹੜੇ ਮਸਲੇ ਉੱਥੇ ਸਾਰੇ ਹੱਲ ਕਰਨੇ ਚਾਲੂ ਕਰ ਦਿੱਤੇ।
ਜੀ
ਈਵਨ ਕਿ ਦਲਬੀਰ ਸਿੰਘ ਗੋਲਡੀ ਦੇ ਨਾਲ ਬੈਠ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਜੀ। ਇਹ ਲੀਡਰਸ਼ਿਪ ਕੁਆਲਿਟੀ ਦਿਖਾਉਣ ਦੀ ਕੋਸ਼ਿਸ਼।
ਮਤਲਬ ਉਹੀ ਹੈ ਕਿ ਮਨਾ ਲਈਏ ਰੁੱਸਿਆਂ ਨੂੰ, ਮਨਾ ਲਈਏ, ਕਿਉਂਕਿ ਜੇ ਰੁੱਸੇ ਰਹਿਣਗੇ ਤੇ ਫਿਰ ਉਹੀ ਗੱਲ ਹੋ ਜਾਏਗੀ ਨਾ, ਕਿਤੇ ਇਹ ਨਾ ਹੋਵੇ ਕਿ ਇਹਨਾਂ ਦੀ ਵੋਟ ਜਿਹੜੀ ਹੈ ਉਧਰ ਜਾਣੀ ਚਾਲੂ ਹੋ ਜਾਵੇ।
ਜੀ। ਉਹੀ ਆਪਣੀ ਪਾਰਟੀ ਦੇ ਰੁੱਸੇ ਬੰਦੇ ਮੁਖਾਲਫਤ ਵੀ ਕਰ ਸਕਦੇ ਨੇ, ਵੋਟਾਂ ਵੀ ਤੋੜ ਸਕਦੇ ਨੇ।
ਜੀ ਬਿਲਕੁਲ। ਈਵਨ ਕਿ ਜਿਹੜੇ ਵਿਜੇਇੰਦਰ ਸਿੰਗਲਾ ਹੈਗੇ ਨੇ, ਉਹਨਾਂ ਨੂੰ ਵੀ ਦੇਖੋ ਨਾ, ਉਹਨਾਂ ਨਾਲ ਵੀ ਮਿਲੇ ਹੈਗੇ ਆ ਕਿ ਜਿਹੜੇ ਬੰਦੇ ਨਾਰਾਜ਼ ਨੇ ਹੁਣ ਉਹਨਾਂ ਨੂੰ ਮਨਾਈਏ ਤੇ ਹੁਣ ਇਹ ਪੂਰਾ ਸੀਟ ਦੇ ਉੱਤੇ ਜਿਹੜਾ ਕੰਸੰਟਰੇਟ ਕਰੀਏ।
ਜੀ
ਥੋੜਾ ਜਿਹਾ ਜੇ ਆਪਾਂ ਫੈਕਟਸ ਤੇ ਫਿਗਰਸ ਦੇ ਵੱਲ ਜਾਣਾ ਹੋਵੇ, 2022 ਦੀ ਜੇ ਆਪਾਂ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ 2,52,000 ਵੋਟਾਂ ਜਿਹੜੀਆਂ ਪਈਆਂ ਸਨ, ਤਕਰੀਬਨ ਜਿਹੜਾ ਹੈ 35.61% ਜਿਹੜੀ ਬਣਦੀ ਹੈਗੀ ਹੈ।
ਪਲੀਜ਼।
ਦੂਜੇ ਨੰਬਰ ਤੇ aam aadmi ਪਾਰਟੀ ਰਹੀ ਸੀ, 2,46,000 ਇਹਨਾਂ ਨੂੰ ਵੀ ਪਈਆਂ ਸੀ। ਤੀਸਰੇ ਨੰਬਰ ਤੇ ਜਿਹੜੀ ਹੈ ਕਾਂਗਰਸ ਨੂੰ ਵੋਟ ਪਈ ਸੀ, ਦਲਬੀਰ ਸਿੰਘ ਗੋਲਡੀ, ਉਹਨਾਂ ਨੂੰ ਇੱਥੇ ਹੀ ਖਿਲਾਰਿਆ ਗਿਆ ਸੀ, ਤਾਂ ਹੀ ਉਹ ਦਾਅਵਾ ਠੋਕ ਰਹੇ ਸੀ ਕਿ ਜਦੋਂ ਬਾਈ ਇਲੈਕਸ਼ਨ ਸੀ ਤੇ ਉਦੋਂ ਮੈਨੂੰ ਅੱਗੇ ਕਰਤਾ, ਤੇ ਹੁਣ ਜਦੋਂ ਹੈਗੀ ਹੈ ਫੁੱਲ ਔਨ ਇਲੈਕਸ਼ਨ ਹੈ, ਇਨਕਮਬੈਂਸੀ ਐਂਟੀ ਇਨਕਮਬੈਂਸੀ ਫੈਕਟਰ ਹੈਗਾ ਤੇ ਹੁਣ ਤੁਸੀਂ ਬਾਹਰੋਂ ਉਮੀਦਵਾਰ ਲਿਆ ਰਹੇ ਹੋ।
ਜੀ
ਉਹਨਾਂ ਨੂੰ ਵੀ ਤਕਰੀਬਨ 79,000 ਵੋਟਾਂ ਪਈਆਂ ਸੀ। ਚੌਥੇ ਨੰਬਰ ਤੇ ਹੁਣ ਇੱਥੇ Akali Dal ਨਹੀਂ ਹੈ, ਬੀਜੇਪੀ ਹੈ, ਕਿਉਂਕਿ ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ ਕੇਵਲ ਸਿੰਘ ਢਿੱਲੋਂ, ਉਹ ਕਿਸੇ ਟਾਈਮ ਕਾਂਗਰਸ ਦੇ ਵਿੱਚ ਹੁੰਦੇ ਸੀ, ਉਹ ਬੀਜੇਪੀ 'ਚ ਆਏ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨਾਲ ਨੇੜਤਾ ਸੀ, ਤੇ 66,000 ਵੋਟ ਉਹਨਾਂ ਨੂੰ ਪਈ ਹੈ।
ਬੀਜੇਪੀ ਹੈ। ਜੀ
ਤੇ Akali Dal ਨੂੰ ਜਿਹੜਾ ਹੈਗਾ ਬੀਬੀ ਕਮਲਦੀਪ ਕੌਰ, ਭਾਈ ਰਾਜੋਆਣਾ ਹੋਣਾਂ ਦੇ ਜਿਹੜੇ ਸਿਸਟਰ ਹੈਗੇ ਨੇ, ਉਹਨਾਂ ਨੂੰ 44,000 ਵੋਟ ਉਦੋਂ ਪਈ ਸੀਗੀ। ਇਹ ਹੈਗਾ 2022 ਦਾ ਡੇਟਾ ਜਦੋਂ ਬਾਈ ਇਲੈਕਸ਼ਨ ਹੋਈ ਸੀ, ਠੀਕ ਹੈ। ਹੁਣ ਥੋੜਾ ਜਿਹਾ ਪਿੱਛੇ ਚੱਲ ਜਾਂਦੇ ਆ, ਜਦੋਂ ਫੁੱਲ ਔਨ ਇਲੈਕਸ਼ਨ ਹੋਈ ਸੀ, Shiromani Akali Dal ਤੇ ਭਾਜਪਾ ਦਾ ਜਿਹੜਾ ਗਠਬੰਧਨ ਸੀਗਾ ਉਸ ਟਾਈਮ ਤੇ, ਉਦੋਂ ਜਿਹੜਾ ਹੈਗਾ bhagwant mann ਹੋਣਾਂ ਨੂੰ ਜਿਹੜੀ ਹੈਗੀ ਆ 4.13 ਲੱਖ ਵੋਟ ਉੱਥੋਂ ਪਈ ਸੀ, ਜਿਹੜੀ ਕਿ 37.40% ਜਿਹੜੀ ਬਣਦੀ ਹੈਗੀ ਆ।
ਜੀ ਇਹ ਸ਼ਾਬਾਸ਼
ਕਾਂਗਰਸ ਦੇ ਉਮੀਦਵਾਰ ਨੂੰ ਤਕਰੀਬਨ 3,03,000 ਦੇ ਕਰੀਬ ਜਿਹੜੀ ਵੋਟ ਪਈ ਸੀ। ਮਤਲਬ bhagwant mann ਦੀ ਜਿਹੜੀ ਵੋਟ ਹੈ ਕਾਫੀ ਵੱਡੇ ਪੱਧਰ ਤੁਸੀਂ ਕਿਹਾ ਲੱਖ ਤੋਂ ਉੱਪਰ ਦਾ ਡਿਫਰੈਂਸ ਜਿਹੜਾ ਹੈਗਾ ਹੈ, ਤੇ ਕਾਂਗਰਸ ਦੀ ਪਰਸੈਂਟੇਜ ਬਣਦੀ ਹੈ 27.43%।
ਬਿਲਕੁਲ ਜੀ
ਫਿਰ ਤੀਸਰੇ ਨੰਬਰ ਤੇ ਪਰਮਿੰਦਰ ਸਿੰਘ ਢੀਂਡਸਾ ਹੋਣੀ ਆ ਜਾਂਦੇ ਨੇ, Shiromani Akali Dal ਤੇ ਭਾਜਪਾ ਦੇ ਜਿਹੜੇ ਸਾਂਝੇ ਕੈਂਡੀਡੇਟ, 2,63,000 ਵੋਟ ਇਹਨਾਂ ਨੂੰ ਵੀ ਪੈ ਗਈ ਸੀ, ਠੀਕ ਹੈ।
ਜੀ ਠੀਕ
ਤੇ ਚੌਥੇ ਨੰਬਰ ਤੇ ਮਾਨ ਸਾਹਿਬ ਹੁੰਦੇ ਨੇ, ਜਿਨ੍ਹਾਂ ਨੂੰ ਸਿਰਫ ਉਦੋਂ 48,000 ਵੋਟ ਪਈ ਸੀ। ਤੇ ਹੁਣ ਤੁਸੀਂ ਦੇਖੋ ਕਿ ਉਦੋਂ ਤੱਕ ਕਿਤੇ ਨਾ ਕਿਤੇ 3 ਜਾਂ 4 ਕੋਨੀ ਮੁਕਾਬਲਾ ਸੀਗਾ, ਤੇ ਹੁਣ Shiromani Akali Dal ਅਲੱਗ ਹੈ, ਭਾਜਪਾ ਅਲੱਗ ਹੈ, ਦੂਜੇ ਬੰਨੇ ਮਾਨ ਸਾਹਿਬ ਵੀ ਹੈਗੇ ਨੇ, ਮਤਲਬ ਕਿਤੇ ਨਾ ਕਿਤੇ ਪੰਜ ਕੋਨੀ ਮੁਕਾਬਲਾ ਹੋ ਗਿਆ ਹੈ।
ਜੀ ਭਾਜਪਾ ਠੀਕ
ਤੇ ਇਹਦੇ 'ਚ ਡਿਫਰੈਂਸ ਇੰਨਾ ਜ਼ਿਆਦਾ ਨਹੀਂ ਰਹੇਗਾ ਕਿ ਮਤਲਬ ਲੱਖਾਂ ਦੇ ਹਿਸਾਬ ਨਾਲ ਡਿਫਰੈਂਸ ਨਹੀਂ ਹੋਏਗਾ, ਕਿਉਂਕਿ ਜਦੋਂ ਲੱਖਾਂ ਦੇ ਹਿਸਾਬ ਨਾਲ ਡਿਫਰੈਂਸ ਸੀ ਤੇ ਉਦੋਂ ਚਾਰ ਹੀ ਪਾਰਟੀਆਂ ਸੀ, ਹੁਣ ਕਿਤੇ ਨਾ ਕਿਤੇ ਪੰਜਵੀਂ ਪਾਰਟੀ ਹੈ।
ਜੀ ਜੀ
ਬੜਾ ਥੋੜਾ ਡਿਫਰੈਂਸ ਜਿਹੜਾ ਹੈ ਇਸ ਟਾਈਮ Sangrur ਦੀ ਜਿਹੜੀ ਇਲੈਕਸ਼ਨ ਹੈ ਉੱਥੇ ਰਹਿਣ ਵਾਲਾ ਹੈਗਾ ਹੈ। ਕਿਤੇ ਨਾ ਕਿਤੇ ਕਹੀਏ ਕਿ ਕਦੀ ਕੋਈ ਅੱਗੇ ਹੋਵੇਗਾ, ਕਦੀ ਕੋਈ ਅੱਗੇ ਹੋਵੇਗਾ, ਲੰਬਾ ਸਮਾਂ ਜਿਹੜਾ ਹੈ ਜਾਂ ਆਪਾਂ ਕਹਿ ਲਈਏ ਕਿ ਬਹੁਤ ਵੱਡਾ ਗੈਪ ਇਸ ਦੇ ਵਿੱਚ ਨਹੀਂ ਹੋਣ ਵਾਲਾ ਹੈਗਾ।
ਜੀ
ਤੇ ਜੇ aam aadmi ਪਾਰਟੀ ਦੀ ਗੱਲ ਕਰੀਏ, ਉਹਨਾਂ ਦੀ ਸਰਕਾਰ ਹੈਗੀ ਹੈ, ਮੀਤ ਹੇਅਰ ਦਾ ਆਪਣਾ ਇੰਨਾ ਜ਼ਿਆਦਾ ਚਾਹੇ ਉੱਥੇ ਆਪਾਂ ਕਹੀਏ ਕਿ ਨਹੀਂ ਹੈਗਾ, ਪਰ ਸਰਕਾਰ ਹੋਣ ਦਾ ਬੈਨੀਫਿਟ ਤੇ ਮਿਲਦਾ ਹੀ ਹੈ।
ਮਿਲਦਾ ਮਿਲਦਾ
ਈਵਨ ਕਿ ਤੁਹਾਨੂੰ ਜਿਹੜੇ ਬਾਈ ਇਲੈਕਸ਼ਨ ਹੋਏ ਸੀ ਉਹਦੇ 'ਚ ਆਪਾਂ ਨੂੰ ਜਿਹੜੇ ਉਹਨਾਂ ਦੇ ਕਹੀਏ ਕਿ ਜਿਹੜੇ ਉਹਨਾਂ ਦੇ ਮੇਨ ਉੱਥੇ ਕੈਂਡੀਡੇਟ ਹੈਗੇ ਆ, ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ, ਲੇਕਿਨ ਵੋਟ ਜਿਹੜੀ ਆ ਆਮ ਉੱਥੇ ਪਈ ਸੀ, ਮਤਲਬ ਨਾਮ ਨਹੀਂ ਪਤਾ, ਗੁਰਮੇਲ ਸਿੰਘ ਸੀਗੇ, ਬਟ ਇੰਨੇ ਜ਼ਿਆਦਾ ਆਪਾਂ ਕਹੀਏ ਨਾ ਇੱਕ ਹੁੰਦਾ ਕਿ ਐਕਟਿਵ ਲੀਡਰ ਹੁੰਦਾ, ਬਹੁਤ ਜ਼ਿਆਦਾ ਕੋਈ ਪਰਸਨੈਲਿਟੀ ਹੁੰਦੀ ਹੈ, ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ।
ਪਾਰਟੀ ਬਿਲਕੁਲ ਬਿਲਕੁਲ ਜੀ ਜੀ
ਉਹ ਮਤਲਬ ਇਸ ਤਰੀਕੇ ਦੇ ਨਾਲ ਜਿਹੜੀ VOTING pattern ਹੁੰਦਾ, ਇੱਕ ਸਰਕਾਰ ਦਾ ਫਾਇਦਾ ਉਹਨਾਂ ਨੂੰ ਮਿਲਣਾ ਹੈ, ਉਹਨਾਂ ਨੂੰ ਇੱਕ ਬੱਝਵੀਂ ਵੋਟ ਪੈਣੀ ਪੈਣੀ ਹੈ।
ਜੀ
ਪਰ ਕੀ ਜਿਹੜੀ ਦੂਜੀ ਵੋਟ ਹੈ ਉਹ ਇੰਨੀ ਜ਼ਿਆਦਾ ਹੋਏਗੀ, ਕੀ ਸਿਮਰਨਜੀਤ ਸਿੰਘ ਮਾਨ ਹੋਣੀ ਜਿਹੜੇ ਟੱਕਰ ਦੇ ਪਾਉਣਗੇ? ਕਿਉਂਕਿ ਤੁਸੀਂ ਦੇਖੋ ਨਾ, sukhpal singh khaira ਹੋਣੀ ਹੁਣ ਜਦੋਂ ਹੀ ਐਂਟਰੀ ਹੁੰਦੀ ਹੈ, ਗੱਲ ਉਹਨਾਂ ਨੇ NSA ਤੇ ਡਿਬਰੂਗੜ੍ਹ ਵਾਲੇ ਸਿੰਘਾਂ ਤੋਂ ਸ਼ੁਰੂ ਕੀਤੀ ਹੈ।
ਜੀ ਬਿਲਕੁਲ
ਸਿਮਰਨਜੀਤ ਸਿੰਘ ਮਾਨ ਵਾਲੀ ਲਾਈਨ ਹੈ, ਫਿਰ ਉਸ ਤੋਂ ਬਾਅਦ ਕਿਸਾਨਾਂ ਦੀ ਆ ਗਈ, ਫਿਰ ਉਸ ਤੋਂ ਬਾਅਦ ਜਿੰਨੇ ਵੀ ਮਸਲੇ ਹੈਗੇ ਆ, ਈਵਨ ਕਿ ਉਹ ਤਾਂ ਹਰੇਕ ਜਗ੍ਹਾ ਤੇ ਜਾ ਕੇ ਵੀ ਆਉਂਦੇ ਨੇ, ਭਾਵੇਂ ਕਿ ਉਹ ਕਾਂਗਰਸ ਤੋਂ ਨੇ, ਤਾਂ ਵੀ ਜਿਹੜਾ ਉਹਨਾਂ ਦਾ ਸਰਕਾਰ ਸਤਿਕਾਰ ਜਿਹੜਾ ਹੈਗਾ ਹੈ, ਉਹ ਪੰਥਕ ਹਲਕਿਆਂ ਦੇ ਵਿੱਚ ਹੈ ਤੇ ਇਹਦਾ ਬੈਨੀਫਿਟ ਉਹਨਾਂ ਨੂੰ ਇੱਥੇ ਮਿਲੇਗਾ।
ਬਿਲਕੁਲ, ਅਸੀਂ ਜੇ ਮੰਨ ਲਈਏ 2022 ਦੀਆਂ ਜਿਹੜੀਆਂ ਬਾਈ ਇਲੈਕਸ਼ਨ ਸੀਗੀਆਂ, ਉਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਭਾਵੇਂ ਜੇਤੂ ਕਰਾਰ ਸੀਗੇ, ਲੇਕਿਨ ਇੱਕ ਕਰੜੀ ਟੱਕਰ ਉਸ ਵੇਲੇ ਪਾਰਟੀ ਦੇ ਨਾਮ ਦੇ ਉੱਤੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ, ਤੇ ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋਈ।
ਜੀ, aam aadmi party ਨੂੰ।
ਇਸ ਵਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਸਾਲ 2024 ਦੀਆਂ ਜੋ ਚੋਣਾਂ ਨੇ, ਕਿਵੇਂ ਪਾਰਟੀ ਦੇ ਲਈ ਤਾਂ ਛੱਡ ਦਈਏ, ਉਹਨਾਂ ਦੀ ਆਪਣੀ ਕੱਲੀ ਜੱਦੀ ਸੀਟ ਦੇ ਲਈ ਕਿਵੇਂ, ਇਸ ਵਾਲੀ Sangrur ਦੀ ਸੀਟ ਦੇ ਲਈ ਕਿਵੇਂ ਚੁਣੌਤੀ
Sangrur ਦੀ ਸੀਟ ਹਾਰਡ ਰਹੇਗੀ। ਸੁਖਪਾਲ ਸਿੰਘ ਖਹਿਰਾ ਦੇ ਆਉਣ ਦੇ ਨਾਲ ਹਾਰਡ ਹੋ ਗਈ ਹੈ। ਮਤਲਬ ਕਿਤੇ ਨਾ ਕਿਤੇ ਖਹਿਰਾ ਨੂੰ ਵੱਡੀ ਪਲੈਨਿੰਗ ਦੇ ਤਹਿਤ ਇੱਥੇ ਲੈ ਕੇ ਆਂਦਾ ਗਿਆ ਹੈ ਕਿ ਹੁਣ ਤੁਸੀਂ ਦੇਖੋ ਨਾ, ਆਂਦੇ ਹੀ ਅਗਰ ਉਹ ਮੁੱਦੇ ਉਹ ਟੱਚ ਕਰ ਰਹੇ ਨੇ, ਅਗਰ ਉਹ ਸੇਮ ਟਾਈਪ ਦੀ ਪੋਲਿਟਿਕਸ ਕਰ ਰਹੇ ਨੇ, ਚਾਹੀਦਾ ਤਾਂ ਇਹ ਸੀ ਜਿਹੜੀ ਪੰਥਕ ਹਲਕਿਆਂ 'ਚ ਗੱਲ ਚੱਲ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਹੁਣੀ ਇੱਥੋਂ ਦੀ ਜਗ੍ਹਾ ਕਿਤੋਂ ਹੋਰ ਚੱਲ ਜਾਂਦੇ ਜਾਂ ਕਿਤੋਂ ਹੋਰ ਖੜ ਜਾਂਦੇ, ਤਾਂ ਦੋ ਬੰਦੇ ਜਿਹੜੇ ਆ ਖਾਸ ਕਰਕੇ ਸਿੱਖਾਂ ਦੇ ਇਸ਼ੂ ਅੱਗੇ ਲੈ ਕੇ ਜਾਣ ਵਾਲੇ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਤਾਂ ਚੱਕਦੇ ਹੀ ਨੇ ਤੇ ਸੁਖਪਾਲ ਸਿੰਘ ਖਹਿਰਾ ਹੁਣੀ ਵੀ ਚੱਕਦੇ ਨੇ। ਹੁਣ ਦੋਨੋਂ ਜਦ ਆਪਸ 'ਚ ਲੜਨਗੇ ਤੇ ਜਿੱਤੇਗਾ ਤੇ ਇੱਕ ਹੀ ਨਾ, ਹੋ ਸਕਦਾ ਉਹਦਾ ਕੋਈ ਫੈਸਲਾ ਕੋਈ ਉਹਦਾ ਤੀਸਰਾ ਵੀ ਫਾਇਦਾ ਲੈ ਜਾਵੇ, ਤੇ ਇਹ ਜਿਹੜੀ ਕਿਤੇ ਨਾ ਕਿਤੇ ਸ਼ੰਕਾ ਜਿਹੜਾ ਬਣਿਆ ਹੋਇਆ।
ਬਿਲਕੁਲ।